ਕਲਕੱਤਾ ਡਾਕਟਰ ਰੇਪ ਤੇ ਕਤਲ ਕੇਸ ਦੇ ਰੋਸ ਵਜੋਂ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਡਾਕਟਰ BR Ambedkar ਚੌਂਕ ਹੁਸ਼ਿਆਰਪੁਰ ਵਿਖੇ ਮੋਦੀ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਬਾਅਦ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਬੇਗਮਪੁਰਾ ਟਾਈਗਰ ਫੋਰਸ ਦੇ ਕੌਮੀ ਪ੍ਰਧਾਨ ਅਸ਼ੋਕ ਸੱਲਣ ਅਤੇ ਕੌਮੀ ਜਨਰਲ ਸੈਕਟਰੀ ਅਵਤਾਰ ਬੱਸੀ ਖਵਾਜੂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਜੋ ਪ੍ਰਦਰਸ਼ਨ ਡਾਕਟਰ ਨੂੰ ਇਨਸਾਫ ਦੇਣ ਲਈ ਕੀਤਾ ਜਾ ਰਿਹਾ ਹੈ, ਬੇਗਮਪੁਰਾ ਟਾਈਗਰ ਫੋਰਸ ਵੱਲੋਂ ਉਸ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਜਾਂਦਾ ਹੈ ਅਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਰੇ ਦੋਸ਼ੀਆਂ ਨੂੰ ਫੜ ਕੇ ਫਾਂਸੀ ਤੇ ਨਾ ਟੰਗਿਆ ਗਿਆ ਤਾਂ ਪੂਰੇ ਭਾਰਤ ਵਿੱਚ ਮੋਦੀ ਸਰਕਾਰ ਖਿਲਾਫ ਸੰਘਰਸ਼ ਕੀਤਾ ਜਾਵੇਗਾ।
ਜੋ ਇੱਕ ਤਰ੍ਹਾਂ ਦਾ ਕੈਂਡਲ ਮਾਰਚ ਔਰ ਨਾਲ ਦੇ ਨਾਲ ਅਜੇ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਡਾਕਟਰ BR Ambedkar ਚੌਂਕ ਹੁਸ਼ਿਆਰਪੁਰ ਵਿਖੇ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੋਲਕਾਤਾ ਡਾਕਟਰ ਜਿਹੜਾ ਹੱਤਿਆ ਕਾਂਡ ਆ, ਉਹਦੇ ਦੋਸ਼ੀ ਬਹੁਤ ਨੇ, ਉਹਦੇ ਦੋਸ਼ੀ ਬਹੁਤ ਨੇ, ਪਰ ਇੱਕ ਦੋਸ਼ੀ ਨੂੰ ਹਜੇ ਤੱਕ ਫੜਿਆ। ਤੁਸੀਂ ਇਹ ਦੇਖੋ ਕਿ ਹਸਪਤਾਲ ਦਾ ਜਿਹੜਾ ਮੈਨੇਜਮੈਂਟ ਆ, ਉਹਨੇ ਇਹ ਬਿਆਨ ਕੀਤਾ ਸੀਗਾ ਕਿ ਕੁੜੀ ਨੇ ਜਿਹੜੀ ਆਤਮ ਹੱਤਿਆ ਕੀਤੀ ਆ, ਪਰ ਜਦੋਂ ਉੱਥੇ ਦੇ ਸਟੂਡੈਂਟਸ ਨੇ, ਜਿਹੜੇ ਕਿ ਔਨ ਡਿਊਟੀ ਇੱਕ ਤਰ੍ਹਾਂ ਦੀ ਹੁੰਦੀ ਆ ਕਿ ਇੰਟਰਨਸ਼ਿਪ ਜਿਹੜੀ ਚੱਲ ਰਹੀ ਸੀਗੀ, ਉਹਨਾਂ ਦੇ ਸਟੂਡੈਂਟ ਨੇ ਇਹ ਜਦੋਂ ਆਵਾਜ਼ ਉਠਾਈ, ਸੜਕਾਂ ਤੇ ਆਏ ਤੇ ਬੰਗਾਲ ਦੀ ਸਰਕਾਰ ਜਾਗੀ, ਕੇਂਦਰ ਦੀ ਸਰਕਾਰ ਜਾਗੀ। ਉਹਨਾਂ ਨੇ ਉਸ ਤੋਂ ਬਾਅਦ ਇਹਦੀ ਇਨਕੁਆਇਰ ਹਾਇਰ ਅਥਾਰਟੀ ਦੇ ਕੋਲ ਕਰਵਾਈ। ਉੱਥੇ ਕੀ ਹੋਇਆ ਕਿ ਜਿਹੜਾ ਉਹ ਰੂਮ ਸੀਗਾ, ਇੱਕ ਹਾਲ ਸੀਗਾ, ਉਹਦੇ ਵਿੱਚ ਨਾ ਕੈਮਰੇ ਸਨ, ਇੱਕ ਸਿਰਫ ਬਾਹਰ ਦੋ ਕੈਮਰੇ ਲੱਗੇ ਹੋਏ ਸਨ। ਉਹਦੇ ਵਿੱਚ ਸਿਰਫ 45 ਤੋਂ 50 ਮਿੰਟ ਦੇ ਵਿੱਚ ਇੱਕ ਸ਼ਖਸ ਜਿਹੜਾ ਸੀਗਾ, ਜਿਹੜਾ ਕਿ ਉੱਥੇ ਉਸ ਕਾਲਜ ਦੇ ਵਿੱਚ ਐਡਮਿਸ਼ਨਾਂ ਕਰਵਾਉਂਦਾ ਸੀਗਾ ਸਟੂਡੈਂਟਾਂ ਦੀਆਂ, ਤੇ ਉਹ ਅਕਸਰ ਉੱਥੇ ਆਉਂਦਾ ਜਾਂਦਾ ਸੀਗਾ। ਉਸ ਦੇ ਦੌਰਾਨ ਹੀ ਉਸ ਹਾਲ ਦੇ ਵਿੱਚ ਬਹੁਤ ਸਾਰੇ ਜਿਹੜੇ ਕਾਲਜ ਦੇ ਸਟੂਡੈਂਟ ਆਏ ਤੇ ਗਏ। ਜਦੋਂ ਕੁੜੀ ਰਾਤ ਦੇ 2 ਵਜੇ ਰੈਸਟ ਕਰਨਾ ਚਾਹਿਆ ਉਹਨੇ ਹਾਲ ਦੇ ਵਿੱਚ ਜਾ ਕੇ, ਤਾਂ ਉਹਦੇ ਨਾਲ ਇਹ ਘਟਨਾ ਵਾਪਰੀ। ਤੇ ਦੇਖੋ ਕਿ ਕਾਲਜ ਜਿਹੜਾ ਹੈਗਾ ਆ, ਇੰਸਟੀਚਿਊਟ ਹੈਗਾ ਆ, ਉਹ ਆਪਣੀ ਛਵੀ ਨਾ ਖਰਾਬ ਹੋਵੇ, ਧੀ ਨੂੰ ਇਨਸਾਫ ਤਾਂ ਕੀ ਦਿਵਾਉਣਾ ਸੀ, ਉਲਟਾ ਸਰਕਾਰਾਂ ਦੇ ਦਬਾਅ ਵਿੱਚ ਆ ਕੇ ਇਹਨੂੰ ਆਤਮ ਹੱਤਿਆ ਦਾ ਜਿਹੜਾ ਉਹ ਕੇਸ ਬਣਾ ਦੇਣਾ ਚਾਹੁੰਦਾ ਸੀ।
ਪਰ ਧੰਨਵਾਦ ਕਰਦਾ ਮੈਂ ਉਹਨਾਂ ਸਟੂਡੈਂਟਸ ਦਾ, ਉਹਨਾਂ ਡਾਕਟਰਸ ਦਾ, ਜਿਨ੍ਹਾਂ ਨੇ ਇਹ ਹੜਤਾਲ ਕੀਤੀ। ਇੰਡੀਅਨ ਮੈਡੀਕਲ ਐਸੋਸੀਏਸ਼ਨ ਹੋਵੇ, ਉਹ ਪੂਰੇ ਭਾਰਤ ਦੇ ਵਿੱਚ ਦੇਖ ਰਹੇ ਆ ਡਾਕਟਰ। ਅੱਜ ਮੈਂ ਦੇਖ ਰਿਹਾ ਸੀਗਾ ਕਿ ਕਈ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਡਾਕਟਰਾਂ ਨੂੰ ਗਾਲਾਂ ਕੱਢ ਰਹੇ ਸਨ ਕਮੈਂਟਾਂ ਦੇ ਵਿੱਚ ਕਿ ਇਹਨਾਂ ਨੂੰ ਤਾਂ ਵਿਹਲਿਆਂ ਨੂੰ ਤਨਖਾਹਾਂ ਮਿਲਦੀਆਂ, ਅੱਜ ਹੜਤਾਲ ਕਰਤੀ, ਕੱਲ੍ਹ ਕਰ ਦਿੱਤੀ। ਮੈਂ ਕਹਿੰਦਾ ਇਹੋ ਜਿਹੀਆਂ ਲੱਖ ਦੀਆਂ ਲਾਹਨਤਾਂ ਉਹਨਾਂ ਕਮੈਂਟ ਕਰਨ ਵਾਲਿਆਂ ਦੇ, ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਕਿ ਅੱਜ ਇਸ ਧੀ ਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੀ ਧੀ ਦੇ ਨਾਲ ਵੀ ਹੋ ਸਕਦਾ। ਡਾਕਟਰਾਂ ਨਾਲ ਖੜਨਾ ਤਾਂ ਕੀ ਸੀ, ਉਲਟਾ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਪਰ ਆਪਾਂ ਬੇਗਮਪੁਰਾ ਟਾਈਗਰ ਫੋਰਸ ਦੀ ਸਮੂਹ ਟੀਮ, ਚੇਅਰਮੈਨ ਬਿੱਲਾ ਦਿਓਲ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ, ਇਵਨ ਸਾਡਾ ਹਰਿਆਣਾ ਸਟੇਟ, ਪੂਨਾ ਸਟੇਟ, ਜੰਮੂ ਕਸ਼ਮੀਰ, ਯੂਪੀ, ਬਿਹਾਰ, ਸਾਰੇ ਸਟੇਟ ਅਸੀਂ ਪ੍ਰਦਰਸ਼ਨ ਲਈ ਤਿਆਰ ਹਾਂ। ਇੱਕ ਵਾਰੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਐਲਾਨ ਕਰ ਦੇਵੇ ਕਿ ਜੇਕਰ ਦੋਸ਼ੀ 2 ਜਾਂ 4 ਦਿਨਾਂ ਦੇ ਵਿੱਚ ਫੜ ਕੇ ਉਹਨਾਂ ਨੂੰ ਫਾਹੇ ਨਾ ਲਾਇਆ ਗਿਆ, ਇੱਕ ਵਾਰੀ ਐਲਾਨ ਕਰ ਦੇਣ ਤੇ ਅਸੀਂ ਸਰਕਾਰਾਂ ਦੇ ਨਾਲ ਮੱਥਾ ਤਾਂ ਉੱਦਾਂ ਵੀ ਲਾਈ ਰੱਖੀਦਾ ਤੇ ਇੱਟ ਦੇ ਨਾਲ ਇੱਟ ਖੜਕਾ ਦਾਂਗੇ, ਕਿਉਂਕਿ ਮੋਦੀ ਸਰਕਾਰ ਦੀ ਸਰਕਾਰ ਦੇ ਵਿੱਚ ਧੀਆਂ ਤੇ ਬਹੁਤ ਜ਼ੁਲਮ ਹੋਏ ਨੇ, ਬਹੁਤ ਬਲਾਤਕਾਰ ਹੋਏ ਹਨ, ਪਰ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਸਜ਼ਾ ਮਿਲੀ ਹੋਵੇ, ਬਾਇੱਜ਼ਤ ਬਰੀ ਹੋਏ ਹੋਏ ਹਨ, ਕਿਉਂਕਿ ਇਹਦੇ ਵਿੱਚ ਨੇਤਾਵਾਂ ਦੀ ਬੜੀ ਸ਼ਮੂਲੀਅਤ ਹੁੰਦੀ ਹੈ। ਸਾਥੀਓ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਧੀ ਨੂੰ ਇਨਸਾਫ ਮਿਲੇ, ਘਰਾਂ ਚੋਂ ਨਿਕਲਣਾ ਪੈਣਾ, ਤੁਹਾਨੂੰ ਸਰਕਾਰਾਂ ਦੇ ਖਿਲਾਫ ਬੋਲਣਾ ਪੈਣਾ। ਕੱਲ੍ਹ ਨੂੰ ਤੁਹਾਡੀਆਂ ਧੀਆਂ ਭੈਣਾਂ ਵੀ ਜਾ ਕੇ ਵੱਡੇ ਵੱਡੇ ਕਾਲਜਾਂ ਦੇ ਵਿੱਚ ਪੜ੍ਹਨਗੀਆਂ। ਸਾਥੀਓ, ਅੱਜ ਧੀਆਂ ਜੇਕਰ ਕਿਸੇ ਮਹੀਨਾ ਜਾਂ ਡੇਢ ਮਹੀਨਾ ਕਿਸੇ ਹਸਪਤਾਲ ਵਿੱਚ ਟ੍ਰੇਨਿੰਗ ਕਰਨ ਜਾ ਰਹੀਆਂ ਤੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ, ਉਹ ਡਰੀਆਂ ਪਈਆਂ, ਮਾਪੇ ਡਰੇ ਪਏ ਆ। ਸਾਥੀਓ, ਇਹ ਮਾਹੌਲ ਬਣਾ ਦਿੱਤਾ ਇਹਨਾਂ ਸਰਕਾਰਾਂ ਨੇ ਭਾਰਤ ਦਾ। ਹੁਣ ਤੁਸੀਂ ਇਨਸਾਫ ਲਈ ਸੜਕਾਂ ਤੇ ਆਉਣਾ ਹੈ। ਇਹੀ ਗੱਲਾਂ ਕਹਿੰਦਾ ਹੋਇਆ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਲਕੱਤਾ ਪ੍ਰਸ਼ਾਸਨ ਮੁਰਦਾਬਾਦ!
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।